ਹਾਂ, ਐ ਨਵਾਂ ਪਿਆ।
ਵਾਕਈ ਯਾਰ, ਇਹ ਤਾਂ ਜਿਹੜੇ ਵੀਰ ਨੇ ਲੈਣਾ ਭਾਈ ਆਪਦਾ।
ਹਾਂ, ਲੋਨ ਵੀ ਹੋ ਜੂ, 5 ਲੱਖ ਰੁਪਈਆ ਤੇ ਲੋਨ ਹੀ ਹੋ ਜਾਊਗਾ।
ਲੋਨ ਹੋ ਜਾਊਗਾ।
5 ਲੱਖ ਲੋਨ ਹੀ ਹੋ ਜਾਊਗਾ।
ਫ੍ਰੀ ਵਾਂਗੂਗੇ ਜੇ ਕਹਿੰਦੇ ਲੈ ਕੇ।
5.5 ਦਾ ਆਪਾਂ ਕੱਟਿਆ ਕੋ ਮਾੜਾ ਮੋੜ ਛੋੜ ਛਾੜ ਹੋ ਜਾਣੀ ਤੇ ਲੋਨ ਹੀ ਹੋ ਜਾਣਾ।
ਤੇ ਫਿਰ ਉਹ ਇੱਕ ਹਿਸਾਬ ਦਾ ਫ੍ਰੀ ਜਾਣ ਵਾਲੀ ਗੱਲ ਹੀ ਹੈ।
ਹੋਰ ਹੋਰ ਹੋਰ, ਟਰੈਕਟਰ ਜਿਹੋ ਜਿਹਾ ਏਜੰਸੀ ਚੋਂ ਲੈ ਕੇ ਜਿਹੋ ਜਿਹਾ।
ਤੇ ਹੋਰ ਕੀ ਚਾਹੀਦਾ ਟਰੈਕਟਰ ਨੂੰ, ਮਾਰ ਲਓ ਨਿਗਾਹ।
ਇਹ ਹੈ ਵੀ 3 ਸਪੀਡ ਆ, ਕਰੀਪਰ ਗੇਅਰ ਵਾਲਾ।
ਅੱਛਾ। ਲੈ।
ਸਪੈਸ਼ਲ ਸੁਪਰ ਸੀਡਰ ਵਾਲਾ ਗੇਅਰ ਜਿਹੜਾ ਲੱਗਾ ਹੈ। ਕੋਈ ਝੋਟਾ ਗੇਅਰ ਕਹਿ ਦਿੰਦਾ, ਕੋਈ ਕਰੀਪਰ ਕਹਿ ਦਿੰਦਾ।
ਆ ਵੀ ਕੰਮ ਨਜ਼ਾਰਾ, ਆ ਵੀ ਨਜ਼ਾਰਾ ਕਿਸੇ ਨੇ ਕਿਰਾਇਆ ਕਰੋਇਆ ਕਰਨਾ ਭਾਈ ਆਪਦਾ, ਸੁਪਰ ਸੀਡਰ ਕੋਈ ਵੀ ਕੰਮ ਯਾਰ ਇਹ ਤੋਂ ਲੈ ਸਕਦੇ ਆ ਨਾ।
ਹਾਂ, ਆਹ ਪੁਰਾਣਾ ਝੋਟਾ ਆ ਗਿਆ, ਪਾਵਰ ਟਰੈਕ
ਪਾਵਰ ਟਰੈਕ ਦਾ ਸਰਪੰਚਾ ਤੈਨੂੰ ਜਿੱਥੇ ਟੱਕਰ ਗਿਆ ਛੱਡਦਾ ਨਹੀਂ
455। ਇਹ ਉਹੀ ਆ 60 ਕੈਟਾਗਰੀ ਵਾਲਾ ਹੀ।
ਯਾਰ। ਇਹ ਰਾਜੇ ਟਰੈਕਟਰ ਨੇ ਹਨਾ।
ਯਾਰ ਤੂੰ ਵੇਖ ਵੀ 2000 ਮਾਡਲ ਟਰੈਕਟਰ ਆ ਇਹ ਵੀ, ਹਨਾ, 2004 ਆ।
ਚਾਰ।
ਹਾਂ, ਤੇ ਜੇ ਨਾਲ ਦਾ ਸਾਰਾ ਕੁਝ ਸੁੱਕਾ ਟਰੈਕਟਰ। ਨਹੀਂ ਤੇ ਤੁਸੀਂ 2000 ਤੋਂ ਲੈ ਕੇ 4 ਤੋਂ ਥੱਲੇ ਨੂੰ ਸਾਰਿਆਂ ਦੇ ਮਰਗਾੜ ਮਰਗੂੜ ਗਲੀਆਂ ਛੋਆਂ ਹੁੰਦੀਆਂ। ਤੇ ਇਹ ਲੋਹੇ ਪਤਾ ਨਹੀਂ ਕਿਹੋ ਜਿਹਾ ਇਹਦਾ। ਇਹ ਤਾਂ ਤੈਨੂੰ ਜੇ ਕਹਿ ਦਈਏ ਮੁੜ ਕੇ ਤੂੰ ਆਣਾ ਇਹ ਨਾ ਕਿਆ ਕਰ, ਇਹ ਤਾਂ ਖੋਤੇ ਆ ਟਰੈਕਟਰ।
ਸੁੱਧਾ ਨਾ ਯਾਰ, ਐ ਨਾ ਕਿਆ ਕਰ।
ਠੀਕ ਹੈ ਨਾ, ਜੋ ਮਰਜ਼ੀ ਮਗਰ ਪਾਈ, ਜੋ ਮਰਜ਼ੀ ਮਗਰ ਪਾਈ ਚੱਲ, ਜੋ ਮਰਜ਼ੀ ਪਾਈ ਚੱਲ, ਕੋਈ ਪਰਵਾਹ ਹੀ ਨਹੀਂ ਹੈਗੀ ਯਾਰ।
ਇੱਕ ਦਿਨ ਭਰਾਵਾ ਸਰਪੰਚ ਚੱਲ ਸਿੱਧਾ ਪੈਂਦਾ, ਇਹਨੂੰ ਕੋਈ ਪਰਵਾਹ ਨਹੀਂ।